2024 ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਚੋਣਾਂ ਦੌਰਾਨ ਅਕਸਰ ਦੇਖਿਆ ਜਾਂਦਾ ਕਿ ਸ਼ਰਾਬ ਦਾ ਸਿਲਸਿਲਾ ਜਿਹੜਾ ਹੈਗਾ ਉਹ ਜ਼ਰੂਰ ਦੇਖਣ ਨੂੰ ਮਿਲਦਾ। ਅੱਜ ਉਹੀ ਤਸਵੀਰਾਂ ਦੇਖਣ ਨੂੰ ਸਾਹਮਣੇ ਆਈਆਂ ਨੇ, ਕਿਉਂਕਿ ਅਸੀਂ ਇਸ ਵੇਲੇ ਮੌਜੂਦ ਹਾਂ Jalandhar ਦੇ ਬਸਤੀ ਪੀਰਦਾਸ ਵਿੱਚ। ਇਸ ਘਰ ਦੇ ਵਿੱਚ ਪਹਿਲਾਂ ਮੈਂ ਬਾਹਰਲੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇੱਥੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਔਰ ਖਾਸ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਇੱਥੇ ਲੱਗੇ ਗਏ ਨੇ, ਉਹਨਾਂ ਦੇ ਮੂੰਹ ਮੋੜ ਦਿੱਤੇ ਗਏ ਨੇ। ਇਸ ਦਾ ਕਾਰਨ ਕੀ ਹੈ, ਇਸ ਦੇ ਬਾਰੇ ਪੁਲਿਸ ਅਧਿਕਾਰੀਆਂ ਕੋਲ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਜਿਸ ਘਰ ਦੇ ਵਿੱਚ ਰੇਡ ਕੀਤੀ ਗਈ ਪੁਲਿਸ ਵੱਲੋਂ, ਉਸ ਘਰ ਦੇ ਬਾਹਰ ਜਾਂ ਅੰਦਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਉਹਨਾਂ ਦੇ ਮੂੰਹ ਮੋੜਨ ਦਾ ਕੀ ਮਤਲਬ। ਬਾਕੀ ਅੰਦਰਲੀਆਂ ਤਸਵੀਰਾਂ ਵੀ ਅਸੀਂ ਦਿਖਾਵਾਂਗੇ। ਸੁਣਨ 'ਚ ਇਹ ਆਇਆ ਕਿ ਜੋ ਹਜੇ ਤੱਕ ਜਾਣਕਾਰੀ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਪਤਾ ਲੱਗਾ ਕਿ 150 150 ਦੇ ਕਰੀਬ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਇੱਥੋਂ ਜ਼ਬਤ ਕੀਤੀਆਂ ਗਈਆਂ ਪੰਜਾਬ ਪੁਲਿਸ ਵੱਲੋਂ। ਇੱਕ ਮੈਂ ਹੋਰ ਅੰਦਰਲੀ ਜਿਹੜਾ ਇਸ ਜਿੱਥੇ ਅਸੀਂ ਇਸ ਵੇਲੇ ਐਂਟਰ ਹੋਏ ਆ, ਉਸ ਦੇ ਅੰਦਰਲੀ ਤਸਵੀਰ ਦਿਖਾਣੀ ਚਾਹਾਂਗਾ। ਇੱਥੇ ਹੀ ਕੈਮਰਾ, ਇਹਦਾ ਮੂੰਹ ਵੀ ਮੋੜਿਆ ਗਿਆ, ਇਹਦਾ ਮੂੰਹ ਵੀ ਉੱਪਰ ਨੂੰ ਕੀਤਾ ਗਿਆ ਔਰ ਖਾਸ ਕਰਕੇ ਜਿਹੜੀਆਂ ਇੱਕ ਕਮਰਾ ਹੈਗਾ ਖੱਬੇ ਹੱਥ, ਉਹਦੇ ਅੰਦਰ ਇੱਕ ਡੀਵੀਆਰ ਲੱਗਾ ਸੀ, ਡੀਵੀਆਰ ਵੀ ਇੱਥੋਂ ਉਤਾਰਿਆ ਗਿਆ। ਉਹਦੀਆਂ ਤਸਵੀਰਾਂ ਵੀ ਦਰਸ਼ਕਾਂ ਦੇ ਰੂਬਰੂ ਕਰਾਂਗੇ ਔਰ ਇਸ ਬਾਬਤ ਪੁਲਿਸ ਅਧਿਕਾਰੀਆਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੀ ਇਸ ਵਿੱਚ ਗੁਪਤ ਸੀਗਾ ਜਿਹੜਾ ਕਿ ਮੀਡੀਆ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿਸ ਮਾਫੀਆ ਦੀ ਇਹ ਸ਼ਰਾਬ ਹੈ, ਉਹਦੇ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਪੁਲਿਸ ਇੱਥੋਂ ਜਾ ਚੁੱਕੀ ਹੈ ਔਰ ਜੋ ਜਾਣਕਾਰੀ ਹਜੇ ਤੱਕ ਸਾਹਮਣੇ ਆਈ ਹੈ ਕਿ ਇੱਥੋਂ 150 150 ਦੇ ਕਰੀਬ ਜਿਹੜੀ ਸ਼ਰਾਬ ਦੀਆਂ ਪੇਟੀਆਂ ਸੀਗੀਆਂ, ਉਹ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲਈਆਂ ਹੈ। ਹਾਲਾਂਕਿ ਪੁਲਿਸ ਕਿੰਨੀਆਂ ਪੇਟੀਆਂ ਦੱਸਦੀ ਹੈ, ਕਿੰਨੀ ਸ਼ਰਾਬ ਦੱਸਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਦੀਆਂ ਤਸਵੀਰਾਂ ਹੈ ਬਸਤੀ ਪੀਰਦਾਸ ਦੇ ਵਿੱਚ ਇੱਕ ਘਰ ਹੈਗਾ, ਘਰ ਦੇ ਵਿੱਚ ਕੁਆਟਰ ਬਣੇ ਹੋਏ ਆ ਔਰ ਤਿੰਨ ਮੰਜ਼ਲੀ ਘਰ ਹੈਗਾ, ਉਹ ਕੁਆਟਰ ਬਣੇ ਹੋਏ ਆ ਇਹਦੇ ਵਿੱਚ। ਔਰ ਜਿਹੜੀ ਬਿਲਕੁਲ ਗਰਾਊਂਡ ਫਲੋਰ ਆ, ਗਰਾਊਂਡ ਫਲੋਰ ਤੋਂ ਇੱਕ ਜਿਹੜਾ ਕਮਰਾ ਹੈਗਾ, ਉਹਦੇ ਵਿੱਚ ਪੇਟੀਆਂ ਜਿਹੜੀਆਂ ਸੀਗੀਆਂ ਪਈਆਂ, ਉਹ ਜ਼ਬਤ ਕੀਤੀਆਂ। ਔਰ ਕਿੰਨੀਆਂ ਪੇਟੀਆਂ ਪੁਲਿਸ ਦੱਸਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜੋ ਜਾਣਕਾਰੀ ਮਿਲੀ ਹੈ ਕਿ 150 ਤੋਂ 150 ਦੇ ਕਰੀਬ ਜਿਹੜੀਆਂ ਪੇਟੀਆਂ ਸੀਗੀਆਂ ਸ਼ਰਾਬ ਦੀਆਂ, ਉਹ ਪੁਲਿਸ ਵੱਲੋਂ ਜ਼ਬਤ ਕੀਤੀਆਂ ਗਈਆਂ। ਔਰ ਖਾਸ ਗੱਲ ਇਹਦੇ ਵਿੱਚ ਦੇਖਣ ਵਾਲੀ ਇਹ ਰਹੀ ਹੈ ਕਿ ਜਿਹੜੇ ਘਰ ਦੇ ਅੰਦਰ ਜਾਂ ਬਾਹਰ ਕੈਮਰੇ ਲੱਗੇ ਨੇ, ਖਾਸ ਕਰਕੇ ਡੀਵੀਆਰ ਜਿਹੜਾ ਹੈਗਾ, ਉਹ ਪੁਲਿਸ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਗਿਆ ਗਿਆ। ਔਰ ਦੂਸਰੀ ਗੱਲ, ਜਿਹੜੇ ਘਰ ਦੇ ਅੰਦਰ ਜਾਂ ਬਾਹਰ ਕੈਮਰੇ ਲੱਗੇ, ਉਹਨਾਂ ਦੇ ਮੂੰਹ ਜ਼ਰੂਰ ਮੋੜੇ ਗਏ ਨੇ। ਇਹ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਇੱਥੇ ਖੜਾ ਹੁੰਦਾ ਕਿ ਕੈਮਰਿਆਂ ਦੇ ਮੂੰਹ ਮੋੜਨ ਦਾ ਕਾਰਨ ਕੀ ਹੈ। ਇਹਦੇ ਕੋਲੋਂ ਵੀ ਅਸੀਂ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਕੋਲੋਂ ਇਸ ਬਾਰੇ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਿੱਦਾਂ ਕਿ ਅਸੀਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀ ਬਸਤੀ ਪੀਰਦਾਸ ਦੀਆਂ, ਜਿੱਥੋਂ ਕਿ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ CIA branch ਵੱਲੋਂ ਜ਼ਬਤ ਕੀਤੀਆਂ ਗਈਆਂ, ਰੇਡ ਕੀਤੀ ਗਈ ਸੀਗੀ। ਹਾਲਾਂਕਿ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਕਿ ਉੱਥੇ ਦੇ ਕੈਮਰਿਆਂ ਦੇ ਮੂੰਹ ਜ਼ਰੂਰ ਮੋੜੇ ਗਏ, DVR ਉੱਥੋਂ ਪੁਲਿਸ ਨੇ ਆਪਣੇ ਕਬਜ਼ੇ 'ਚ ਲਿਆ ਹੈ। ਔਰ ਇਸ ਵੇਲੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕ੍ਰਾਈਮ ਬ੍ਰਾਂਚ ਦੀਆਂ, ਜਿਹੜੇ ਜਲੰਧਰ ਦੇ CIA crime branch ਦੇ ਬਾਹਰ ਮੌਜੂਦ ਹੈਗੇ ਆ। ਔਰ ਜਿਹੜੀ ਗੱਡੀ ਉੱਥੋਂ ਭਰ ਕੇ ਸ਼ਰਾਬ ਦੀਆਂ ਪੇਟੀਆਂ ਭਰ ਕੇ ਲਿਆਂਦੀ ਗਈ ਹੈ, ਉਹ ਇਸ ਕ੍ਰਾਈਮ ਬ੍ਰਾਂਚ ਦੇ ਅੰਦਰ ਆਪਣੇ ਕਬਜ਼ੇ 'ਚ ਪੁਲਿਸ ਨੇ ਲਈ ਗਈ ਹੈ। ਔਰ ਇਸ ਬਾਬਤ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਆ, ਪਰ ਹਜੇ ਤੱਕ ਕੋਈ ਵੀ ਅਧਿਕਾਰੀਆਂ ਵੱਲੋਂ ਰਾਬਤਾ ਕਾਇਮ ਨਹੀਂ ਕੀਤਾ ਜਾ ਰਿਹਾ, ਕਿਉਂਕਿ ਮਾਮਲਾ ਵੱਡੇ ਪੱਧਰ ਤੇ ਹੈਗਾ ਔਰ ਕਈ ਕੌਣ-ਕੌਣ ਜਾਂ ਕਿਸ ਕਿਸ ਪੋਲੀਟੀਕਲ ਪਾਰਟੀ ਦਾ ਇਸ ਪਿੱਛੇ ਹੱਥ ਹੈਗਾ ਜਾਂ ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਹੈਗਾ, ਇਹਦੇ ਬਾਰੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਕ੍ਰਾਈਮ ਬ੍ਰਾਂਚ ਦਾ ਜਿਹੜਾ ਗੇਟ ਹੈਗਾ ਉਹ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਹੈ, ਕਿਸੇ ਨੂੰ ਆਵਣ ਜਾਵਣ ਦੀ ਅੰਦਰ ਇਜਾਜ਼ਤ ਨਹੀਂ ਹੈਗੀ ਹੈ। ਪਰ ਇੱਕ ਸਵਾਲੀਆ ਨਿਸ਼ਾਨ, ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਗੱਡੀ ਚੱਲਦੀ ਹੋਈ ਦੀ ਅਸੀਂ ਫੋਟੋ ਵੀਡੀਓ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਲਈ ਹੈ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਕੁਆਂਟੀਟੀ ਬਹੁਤ ਜ਼ਿਆਦਾ ਹੈ ਔਰ ਕਿਸ ਕਿਸ ਕਿਹਨਾਂ ਕਿਹਨਾਂ ਲੋਕਾਂ ਦਾ ਜਾਂ ਕਿਹਨਾਂ ਕਿਹਨਾਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦਾ ਇਸ ਸ਼ਰਾਬ ਦੇ ਲਿਪਤ ਹੋਣ ਦੀ ਜਿਹੜੀ ਸੂਚਨਾ ਆ ਰਹੀ ਹੈਗੀ ਆ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਸ਼ਖਸ ਵੱਲੋਂ ਇਹ ਸ਼ਰਾਬ ਉਸ ਇਲਾਕੇ ਦੇ ਵਿੱਚ ਰੱਖੀ ਗਈ। ਔਰ ਦੂਸਰੀ ਗੱਲ, ਜਿਹੜੇ ਅਧਿਕਾਰੀ ਹੈਗੇ ਆ ਉਹ ਪ੍ਰੈਸ ਵਾਰਤਾ ਕਿੰਨੇ ਵਜੇ ਕਦੋਂ ਰੱਖਦੇ ਆ ਔਰ ਕੀ ਕੀ ਖੁਲਾਸੇ ਇਸ ਮਾਮਲੇ ਦੇ ਵਿੱਚ ਹੁੰਦੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਇੱਥੇ ਖੜਾ ਹੁੰਦਾ ਕਿ ਜਿਸ ਘਰ ਦੇ ਵਿੱਚੋਂ ਇਹ ਸ਼ਰਾਬ ਬਰਾਮਦ ਕੀਤੀ ਗਈ ਆ, ਤਿੰਨ ਮੰਜ਼ਲੀ ਮਕਾਨ ਹੈਗਾ, ਗਰਾਊਂਡ ਫਲੋਰ ਤੋਂ ਸ਼ਰਾਬ ਬਰਾਮਦ ਕੀਤੀ ਗਈ ਆ ਔਰ ਤਿੰਨੇ ਫਲੋਰਾਂ ਦੇ ਉੱਤੇ ਜਿਹੜੇ ਪ੍ਰਵਾਸੀ ਭਾਰਤੀ ਹੈਗੇ ਆ ਉਹ ਰਹਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲੋਕ ਲੱਗੇ ਹੋਏ ਸੀ, ਹਰੇਕ ਘਰ ਦੇ ਕਮਰੇ ਦੇ ਬਾਹਰ ਲੋਕ ਲੱਗਿਆ ਹੋਇਆ ਸੀਗਾ, ਕਿਸੇ ਨਾਲ ਗੱਲਬਾਤ ਨਹੀਂ ਹੋ ਸਕੀ। ਔਰ ਦੂਸਰੀ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਘਰ ਦੇ ਅੰਦਰ ਬਾਹਰ ਇੱਕ ਵੱਡੀ ਗਿਣਤੀ ਦੇ ਵਿੱਚ ਕੈਮਰੇ ਲੱਗੇ ਹੋਏ ਨਜ਼ਰ ਆਏ ਨੇ, ਕਿ ਜਿੱਦਾਂ ਕਿ ਇੱਕ ਖੂਫੀਆ, ਇੱਕ ਸਪੈਸ਼ਲ ਉਹ ਘਰ ਹੋਵੇ ਜਿਸ ਦੇ ਬਾਹਰ ਇੰਨੀ ਵੱਡੀ ਗਿਣਤੀ ਵਿੱਚ ਕੈਮਰੇ ਲੱਗੇ ਹੋਣ। ਉਹਦੇ ਲੈਫਟ ਸਾਈਡ ਤੇ ਕੈਮਰੇ ਸਨ, ਉਹਦੇ ਰਾਈਟ ਸਾਈਡ ਤੇ ਕੈਮਰੇ ਸਨ, ਘਰ ਦੇ ਅੰਦਰ ਵੀ ਕੈਮਰੇ ਲੱਗੇ ਹੋਏ ਸੀਗੇ ਔਰ ਤਮਾਮ ਕੈਮਰਿਆਂ ਦੇ ਜਿਹੜੇ ਮੂੰਹ ਸੀਗੇ ਉਹ ਮੋੜੇ ਹੋਏ ਸਨ ਔਰ DVR ਤੱਕ ਉੱਥੋਂ ਗਾਇਬ ਕੀਤਾ ਗਿਆ। DVR, ਜੋ ਕਿ ਜਾਣਕਾਰੀ ਮਿਲੀ ਹੈ, DVR ਵੀ ਪੁਲਿਸ ਨੇ ਆਪਣੇ ਕਬਜ਼ੇ 'ਚ ਲਿਆ। ਕੀ ਖੁਲਾਸੇ ਹੁੰਦੇ ਨੇ, DVR ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਆਉਣ ਵਾਲੇ ਸਮੇਂ ਦੱਸੇਗਾ ਜਦੋਂ ਪੁਲਿਸ ਦੇ ਵੱਡੇ ਅਧਿਕਾਰੀ ਇਸ ਬਾਰੇ ਜਾਣਕਾਰੀ ਦੇਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।